ਕਾਤਲ ਰੁਪਿੰਦਰ ਦੀ ਕਰਤੂਤ ਇੱਕ ਹੋਰ ਸਾਹਮਣੇ ਆਈ ਆ। ਜੇਲ੍ਹ ਤੋਂ ਜਾਣ ਤੋਂ ਬਾਅਦ ਵੀ ਆਪਣੀਆਂ ਘਟੀਆ ਕੋਸ਼ਿਸ਼ਾਂ ਤੋਂ ਬਾਜ ਨਹੀਂ ਆ ਰਹੀ ਪਤੀ ਨੂੰ ਮਾਰਨ ਵਾਲੀ ਰੁਪਿੰਦਰ। ਹਰ ਰੋਜ਼ ਕੋਈ ਨਵਾਂ ਜਿਹੜਾ ਵਿਉਂਤ ਘੜਦੀ ਆ ਕਿ ਕਿਵੇਂ ਨਾ ਕਿਵੇਂ ਹੁਣ ਉਹਦੀ ਜਿਹੜੀ ਜਾਨ ਛੁੱਟ ਸਕੇ। ਪਰ ਜਿਹੜੇ ਮਾਪਿਆਂ ਦਾ ਅੱਖ ਦਾ ਤਾਰਾ ਖੋਹ ਲਿਆ, ਉਹਨਾਂ ਦੇ ਹੀ ਘਰ ਦੇ ਵਿੱਚ ਉਹ ਹੁਣ ਇਹਨੂੰ ਛੱਡਣਗੇ ਥੋੜੀ। ਤੁਹਾਨੂੰ ਦੱਸ ਦਿੰਨੇ ਆ, ਪਤੀ ਨੂੰ ਮਾਰਨ ਵਾਲੀ ਰੁਪਿੰਦਰ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਦੀਆਂ ਨਵੀਆਂ-ਨਵੀਆਂ ਚਾਲਾਂ ਹਰ ਰੋਜ਼ ਸਾਹਮਣੇ ਆ ਰਹੀਆਂ। ਇੱਕ ਹੋਰ ਜਿਹੜੀ ਉਹਨੇ ਚਾਲ ਚੱਲੀ ਆ ਕਿ ਕਿਵੇਂ ਨਾ ਕਿਵੇਂ ਗੁਰਵਿੰਦਰ ਦੇ ਪਿਓ ਨਾਲ, ਕੁਲਦੀਪ ਸਿੰਘ ਦੇ ਨਾਲ ਰਾਜੀਨਾਮਾ ਕੀਤਾ ਜਾਵੇ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਈ ਜਾਵੇ। ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਰੁਪਿੰਦਰ ਕੌਰ, ਪਹਿਲਾਂ ਉਹਨੂੰ ਲੱਗਦਾ ਸੀ ਕਿ ਜਿਵੇਂ ਜੇਲ੍ਹ ਦੇ ਵਿੱਚ ਉਹਨੂੰ ਵੀਆਈਪੀ ਟਰੀਟਮੈਂਟ ਮਿਲ ਰਿਹਾ ਸੀ, ਉਹਨੂੰ ਅਹਿਸਾਸ ਹੀ ਨਹੀਂ ਸੀ ਕਿ ਉਹ ਜੇਲ੍ਹ ਦੇ ਵਿੱਚ ਆ, ਕਿਉਂਕਿ ਉੱਥੇ ਬੈਠੀ ਤਰ੍ਹਾਂ ਤਰ੍ਹਾਂ ਦੀਆਂ ਡਿਮਾਂਡਾਂ ਰੱਖ ਕੇ ਕਿਤੇ ਕੁਝ ਖਾ ਲਿਆ, ਕਿਤੇ ਕੁਝ ਖਾ ਲਿਆ, ਵਾਰੀ-ਵਾਰੀ ਬੈਰਕਾਂ ਬਦਲਦੀ ਏ, ਸੈੱਟ ਨਹੀਂ, ਆਹ ਬੈਰਕ ਚੱਲ ਗਈ, ਉਹ ਬੈਰਕ ਚੱਲ ਗਈ। ਫੇਰ ਆਪਣੇ ਪ੍ਰੇਮੀ, ਉਹ ਵੀ ਇਹਦਾ ਜੇਲ੍ਹ ਦੇ ਵਿੱਚ ਬੰਦ ਆ। ਹਾਲਾਂਕਿ ਪੁਰਸ਼ਾਂ ਦੀ ਜੇਲ੍ਹ ਅੱਡ ਹੁੰਦੀ ਆ, ਪਰ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਉਹਦੇ ਨਾਲ ਕਰਦੀ ਸੀ। ਵੀ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਜਿਹੜੀਆਂ ਥੋੜੀਆਂ ਬਹੁਤੀਆਂ ਢਿੱਲਾਂ ਮਿਲਦੀਆਂ ਸੀ, ਮਹੀਪਿੰਦਰ ਸਿੰਘ ਸੇਖੋਂ ਨੇ ਇਹ ਗੱਲ ਸਾਬਤ ਕੀਤੀ, ਸਾਹਮਣੇ ਆਏ ਕਿ ਭਾਈ ਇਹਨੂੰ ਢਿੱਲ ਨਹੀਂ ਦੇਣੀ, ਸਾਡਾ ਮਕਸਦ ਇਹਨੂੰ ਜੇਲ੍ਹ ਦੇ ਵਿੱਚ ਪਹੁੰਚਾਉਣਾ ਹੀ ਨਹੀਂ, ਇਹਦੀਆਂ ਨਾਸਾਂ ਬੰਦ ਕਰਨੀਆਂ, ਕਿਉਂਕਿ ਇਹਨੇ ਮਾਂ ਪਿਓ ਦਾ ਇਕਲੌਤਾ ਪੁੱਤਰ ਮਾਰਿਆ, ਵਿਸ਼ਵਾਸਘਾਤ ਕੀਤਾ। ਇਹਦਾ ਪਤੀ ਸੀ ਜਿਹਨੂੰ ਇਹਨੇ ਘਰ ਦੇ ਵਿੱਚ ਹੀ ਆਪਣੇ ਆਸ਼ਕ ਨੂੰ ਬੁਲਾ ਕੇ ਮੌਤ ਦੇ ਘਾਟ ਉਤਾਰਿਆ। ਇਹ ਸਭ ਹੋਣ ਦੇ ਬਾਅਦ ਸਰਕਾਰ ਨੇ ਇਸ ਚੀਜ਼ ਦੇ ਉੱਤੇ ਸਖਤੀ ਕੀਤੀ। ਹਾਈ ਕੋਰਟ ਦਾ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਕਮੇਟੀ ਬਣੀ, ਜੇਲ੍ਹ ਦੀ ਜਾਂਚ ਹੋਈ, ਜੇਲ੍ਹ ਦੇ ਵਿੱਚ ਜਿਹੜੀ ਢਿੱਲ ਮੱਠ ਸੀ ਉਹ ਬੰਦ ਕੀਤੀ ਤੇ ਫੇਰ ਫੇਰ ਜਿਹੜੀ ਇਹਨੂੰ ਵੀਆਈਪੀ ਟਰੀਟਮੈਂਟ ਮਿਲਦਾ ਸੀ ਉਹ ਜਮਾਂ ਬੰਦ ਹੋ ਗਿਆ। ਉਸ ਤੋਂ ਬਾਅਦ ਇਹਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਮਹੀਪਿੰਦਰ ਸਿੰਘ ਸੇਖੋਂ ਜਿਹੜੇ ਗੁਰਵਿੰਦਰ ਦੇ ਵਕੀਲ ਆ ਤੇ ਗੁਰਵਿੰਦਰ ਦਾ ਪਿਤਾ ਕੁਲਦੀਪ ਸਿੰਘ, ਉਹਨਾਂ ਤੋਂ ਬਿਨਾਂ ਹੋਰ ਮੈਨੂੰ ਕੋਈ ਬਚਾ ਹੀ ਨਹੀਂ ਸਕਦਾ। ਪਹਿਲਾਂ ਜਿਹੜੀ ਅੱਖਾਂ ਕੱਢਦੀ ਸੀ, ਤਾੜੀ ਮਾਰ ਕੇ ਕਹਿੰਦੀ ਸੀ ਦੋ ਢਾਈ ਕਰੋੜ ਰੁਪਈਆ ਦੇ ਕੇ ਬਾਹਰ ਜਾ ਵੜਾਂਗੇ, ਰਾਜੀਨਾਮਾ ਹੋ ਜੂ, ਦੋ ਢਾਈ ਸਾਲ ਦੀ ਗੱਲ ਆ, ਬਾਹਰ ਜਾ ਵੜੂੰਗੀ। ਜਿਵੇਂ ਵਿਉਂਤਾਂ ਬਣਾਉਂਦੀ ਸੀ ਕਿ ਹਜੇ ਮੇਰੀ ਮਹਿਜ ਛੱਬੀ ਸਾਲ ਉਮਰ ਆ, ਤੀਹ ਸਾਲਾਂ ਦੀ ਮੈਂ ਬਾਹਰ ਜਾ ਵੜੂੰਗੀ, ਤੇ ਬਾਹਰ ਜਾ ਕੇ ਜਿਹੜਾ ਹਰਕਮਲਪ੍ਰੀਤ ਸਿੰਘ ਬੱਲੂਆਣਾ, ਜਿਹਦੀ ਚੁੱਕ ਚਾ ਕੇ ਜਾਂ ਇਹਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ, ਉਹਦੇ ਨਾਲ ਵਿਆਹ ਕਰਵਾ ਕੇ ਵੀ ਮੈਂ ਆਪਦੀ ਜ਼ਿੰਦਗੀ ਐਸ਼ ਨਾਲ ਬਤੀਤ ਕਰੂੰਗੀ, ਉਹ ਸਭ ਦੀ ਫੂਕ ਨਿਕਲ ਗਈ ਜਦੋਂ ਗੁਰਵਿੰਦਰ ਸਿੰਘ ਦੇ ਪਿਤਾ ਕੁਲਦੀਪ ਸਿੰਘ ਨੇ ਇਹ ਗੱਲ ਕਹਿਤੀ ਕਿ ਮੈਂ ਆਪਦੇ ਪੁੱਤ ਦੇ ਹੱਡਾਂ ਦਾ ਮੁੱਲ ਨਹੀਂ ਪਾਉਣਾ, ਵੀ ਜਿਹੜਾ ਇਹ ਕਹਿੰਦੇ ਦੋ ਢਾਈ ਕਰੋੜ ਰੁਪਈਆ ਦੇ ਕੇ ਰਾਜੀਨਾਮਾ ਕਰ ਲਾਂਗੇ, ਮੇਰੇ ਕੋਲ ਪ੍ਰਮਾਤਮਾ ਦੇ ਦਿੱਤੇ ਵੀਹ ਬਾਈ ਕਿੱਲੇ ਜ਼ਮੀਨ ਆ, ਘਰ ਬਾਹਰ ਆ, ਪੈਸਾ ਧੇਲਾ, ਮੇਰਾ ਇਕਲੌਤਾ ਪੁੱਤਰ ਸੀ, ਪੈਸਾ ਧੇਲਾ ਮੇਰੇ ਕਿਸ ਕੰਮ। ਉਹਨੇ ਇਹ ਗੱਲ ਜ਼ੋਰ ਦੇ ਕੇ ਆਖੀ ਕਿ ਮੈਂ ਆਪਣੀ ਜਾਨ ਵੀ ਕੁਰਬਾਨ ਕਰ ਦੂੰ, ਹੋਰ ਪੈਸੇ ਪਿੱਛੇ ਦਾ ਕੀ, ਜਾਇਦਾਦ ਸਾਰੀ ਝੋਕ ਦੂੰ, ਸਾਰੀ ਜਾਇਦਾਦ ਲਾ ਦੂੰ ਥਾਣਿਆਂ ਕਚਹਿਰੀਆਂ 'ਚ, ਪਰ ਇਸ ਕਾਤਲ ਰੁਪਿੰਦਰ ਨੂੰ, ਇਹਦੇ ਪ੍ਰੇਮੀ ਹਰਕਮਲਪ੍ਰੀਤ ਨੂੰ, ਪ੍ਰੇਮੀ ਦਾ ਦੋਸਤ ਵਿਸ਼ਵਜੀਤ ਨੂੰ, ਰੁਪਿੰਦਰ ਦੀ ਸਹੇਲੀ ਬੀਰਿੰਦਰ ਕੌਰ ਨੂੰ, ਇਹਨਾਂ ਨੂੰ ਐਸੀ ਮਿਸਾਲੀ ਸਜ਼ਾ ਦਵਾਊਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਕਰਨਾ ਤਾਂ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ ਕਿ ਆਪਣੇ ਅਯਾਸ਼ੀ ਲਈ ਆਪਣੇ ਹਮਸਫਰ ਨੂੰ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹਨਾਂ ਨੂੰ ਐਵੇਂ ਆਪਣੀ ਸਿਰਫ ਮੌਜ ਦੇ ਲਈ, ਆਪਣੇ ਸਵਾਦ ਦੇ ਲਈ ਮੌਤ ਦੇ ਘਾਟ ਉਤਾਰ ਦੇ। ਇਹ ਗੱਲ ਮਹੀਪਿੰਦਰ ਸਿੰਘ ਸੇਖੋਂ ਨੇ ਜਦੋਂ ਹੀ ਆਖੀ, ਉਦੋਂ ਬਾਅਦ ਹੀ ਰੁਪਿੰਦਰ ਨੂੰ, ਉਹਦੇ ਪ੍ਰੇਮੀ ਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਸਾਡੀ ਹੁਣ ਸਾਰੀ ਜ਼ਿੰਦਗੀ ਕਾਲਿਆਂ ਤੋਂ ਚਿੱਟੇ ਵਾਲ ਜੇਲ੍ਹ ਦੇ ਵਿੱਚ ਹੀ ਆਉਣਗੇ, ਕਿਉਂਕਿ ਇੱਕ ਤਾਂ ਧਾਰਾਵਾਂ ਬਦਲ ਗਈਆਂ, ਜਿਸ ਦੇ ਤਹਿਤ ਹੁਣ ਇਹ ਗੱਲ ਸਿੱਧ ਹੋ ਗਈ ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਜੇ ਮੰਗ ਕੀਤੀ ਤੇ ਇਹਨਾਂ ਨੂੰ ਉਮਰ ਕੈਦ ਤਾਂ ਵੱਟ ਤੇ ਪਈ ਆ। ਜੇਕਰ ਇਹਨਾਂ ਨੂੰ ਉਮਰ ਕੈਦ ਹੋ ਜਾਂਦੀ ਆ ਤੇ ਉਹਦਾ ਮਤਲਬ ਇਹ ਨਹੀਂ ਵੀ ਦਸ ਸਾਲ ਲਾ ਕੇ ਬਾਹਰ ਆ ਜਾਣਗੇ, ਉਹਦਾ ਮਤਲਬ ਸਿੱਧਾ ਸਿੱਧਾ ਇਹ ਆ ਕਿ ਜਿੰਨੀ ਦੇਰ ਤੱਕ ਇਹ ਜੀਵਤ ਰਹਿਣਗੇ, ਉਮਰ ਜਿੰਨਾ ਚਿਰ ਇਹਨਾਂ ਦੀ ਆ, ਇਹ ਮਰ ਕੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ।
ਹੁਣ ਤਰ੍ਹਾਂ ਤਰ੍ਹਾਂ ਦੇ ਟ੍ਰਿਕ ਵਰਤਦੀ ਆ। ਕੱਲ ਦੀ ਸੋਸ਼ਲ ਮੀਡੀਆ ਤੇ ਇਹ ਗੱਲ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ ਕਿ ਰੁਪਿੰਦਰ ਚਿੱਠੀ ਦੇ ਰਾਹੀਂ ਕੁਲਦੀਪ ਸਿੰਘ ਦਾ ਮਿੰਨਤ ਤਰਲਾ ਕਰਦੀ ਆ, ਕਿਉਂਕਿ ਰੁਪਿੰਦਰ ਦਾ ਜਿਹੜਾ ਪਿਤਾ, ਉਹਨੇ ਗੱਲ ਪਹਿਲਾਂ ਹੀ ਕਹਿਤੀ ਕਿ ਸਾਡੀ ਭਾਈ ਇਹ ਕੁਝ ਨਹੀਂ ਲੱਗਦੀ, ਇਹਨੇ ਧੀ ਖਵਾਉਣ ਦਾ ਹੱਕ ਗਵਾਤਾ, ਸਾਡੀ ਸਮਾਜ ਦੇ ਵਿੱਚ ਬੇਇੱਜ਼ਤੀ ਕਰਾਤੀ, ਸਾਡੀ ਇਹ ਕੁਝ ਨਹੀਂ ਲੱਗਦੀ, ਅਸੀਂ ਇਹਦੇ ਨਾਲ ਪਿੱਛੇ ਨਾ ਵਕੀਲ ਕਰਨਾ ਨਾ ਕੁਝ ਹੋਰ ਕਰਨਾ, ਸਾਡੇ ਵੱਲੋਂ ਤਾਂ ਮਰ ਗਈ। ਤੇ ਹੁਣ ਇਹਦੇ ਕੋਲ ਇੱਕੋ ਇੱਕ ਚਾਰਾ ਕਿ ਗੁਰਵਿੰਦਰ ਦਾ ਪਿਤਾ ਉਹ ਰਹਿਮਦਿਲੀ ਕਰਦੇ। ਉਹ ਕਿਉਂ ਰਹਿਮਦਿਲੀ ਕਰੂਗਾ ਜਿਹਦਾ ਜਵਾਨ ਪੁੱਤ ਖਾ ਗਈ ਇਹ?